ਚਲਿਏ, ਸਾਰੇ ਆ ਗਏ? आइए मुखर्जी साहब, मेरे साथ आइए, इधर आइए। चलिए।
ਇਹੀ ਵੀ ਪੰਜਾਬ
ਨਹੀਂ, ਅੱਜ ਜਲਿਆਂਵਾਲਾ ਬਾਗ ਜੀ, ਪਲੀਜ਼। ਇਹ ਅਸੀਂ ਸ਼ਹੀਦਾਂ ਦੀ ਭੂਮੀ ਤੇ ਬੈਠੇ ਆ, ਅੱਜ ਸ਼ਹੀਦਾਂ ਦੀ।
ਮਲਿਕ ਜੀ, ਇੱਕ ਸਵਾਲ ਹੈਗਾ ਮੇਰਾ।
ਹਾਂਜੀ।
ਕਿ ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਨ ਜਿਹੜਾ ਹੈਗਾ ਇੰਗਲੈਂਡ 'ਚ ਪਿਆ, ਉਹਦੀ ਵਾਪਸੀ ਲਈ ਕੋਈ ਤੁਹਾਡੀ ਸਰਕਾਰ ਕਰੇਗੀ?
ਕਦਮ ਚੁੱਕ ਰਹੀ ਹੈ?
ਡੈਫੀਨੇਟਲੀ। ਮੋਦੀ ਜੀ ਇੱਕ ਰਾਸ਼ਟਰ ਭਗਤ ਨੇ। ਜਿੰਨਾ ਕੁਝ ਇਤਿਹਾਸ ਨਾਲ ਛੇੜਛਾੜ ਹੋਈ ਹੈ, ਉਹ ਸਟੈਪ ਬਾਈ ਸਟੈਪ ਮੋਦੀ ਜੀ ਜਿਹੜੇ ਨੇ ਸੁਧਾਰ ਕਰਦੇ ਪਏ ਨੇ। ਸੋ ਇਹਦੇ ਬਾਰੇ ਵੀ ਪ੍ਰਯਾਸ ਕਰਾਂਗੇ। ਮੈਂ ਵੀ ਉਹਨਾਂ ਨੂੰ ਇਹ ਨਿਵੇਦਨ ਕਰਾਂਗਾ ਇਸ ਬਾਰੇ ਲਿਖ ਕੇ।
ਮਲਿਕ ਸਾਹਿਬ, ਇੱਕ ਦੋ ਗੈਲਰੀਆਂ ਵੀ ਰਿਪੇਅਰ ਹੋਣ ਵਾਲੀਆਂ, ਜਿਸ ਤਰ੍ਹਾਂ ਕਿ ਸਾਹਮਣੇ ਲਾਈਟ ਹੈ।
ਐਸਾ ਹੈ ਵਿਸ਼ਾਲ ਜੀ ਕਿ ਇੱਕ ਤੇ ਹਰ 6 ਮਹੀਨੇ ਬਾਅਦ ਅਸੀਂ ਪੇਂਟਿੰਗ ਕਰਾਉਂਦੇ ਹਾਂ ਇੱਥੇ, ਮੇਨਟੇਨੈਂਸ ਚੱਲਦੀ ਰਹਿੰਦੀ ਹੈ ਜੀ, ਕਿਉਂਕਿ ਮੇਨਟੇਨੈਂਸ ਇੱਕ ਰੈਗੂਲਰ ਪ੍ਰੋਸੈਸ ਹੈ। ਇਸ ਵੇਲੇ ਵੀ ਅਸੀਂ ਜਿਹੜਾ ਵੁੱਡ ਵਰਕ ਹੈ, ਉਹਨੂੰ ਦੀਮਕ ਲੱਗ ਗਿਆ ਸੀ, ਅਸੀਂ ਠੀਕ ਕਰਵਾ ਰਹੇ ਹਾਂ। ਏਅਰ ਕੰਡੀਸ਼ਨ ਸਾਰੇ ਚੱਲ ਰਹੇ ਨੇ। ਇਸੇ ਤਰ੍ਹਾਂ ਗੈਲਰੀਜ਼ ਨੂੰ ਵੀ ਅਸੀਂ ਠੀਕ ਕਰਵਾਇਆ ਹੈ। ਮੁਖਰਜੀ ਸਾਹਿਬ, कुछ गैलरीज में प्रॉब्लम है?
नहीं, वो थोड़ा बहुत है जी, चल रहा है काम।
ਉਹ ਐਸਾ ਹੈ ਕਿ ਤੁਸੀਂ ਹੁਣ ਨਾਲ ਦੇਖੋਗੇ, ਇਹ ਮੇਨਟੇਨੈਂਸ ਜਿੱਦਾਂ ਘਰ ਦੇ ਵਿੱਚ ਮੇਨਟੇਨੈਂਸ ਹੁੰਦੀ ਹੈ, ਉਹ ਰੈਗੂਲਰ ਚੱਲ ਰਹੀ ਹੈ ਔਰ ਪੇਂਟਿੰਗ ਵੀ ਚੱਲ ਰਹੀ ਹੈ। ਹਰ 6 ਮਹੀਨੇ ਬਾਅਦ ਅਸੀਂ ਇਹਦੀ ਪੇਂਟਿੰਗ ਜਿਹੜੀ ਹੈ ਉਹ ਕਰਵਾਉਂਦੇ ਹਾਂ। ਆਓ ਤੁਹਾਨੂੰ ਦਿਖਾਈਏ।
सर, जहाँ पे शहीदी स्मारक बना है, वहाँ पर मैक्सिमम जो लोग आते हैं, वो फोटो क्लिकिंग प्रेफर करते हैं, ना कि बच्चों को बताना। तो
नहीं, हमने जो light and sound show
नहीं, लाइट एंड साउंड नहीं, जहाँ पे लिली पॉन्ड बना हुआ, उसके पास जो शहीदी स्मारक है, वहाँ पे मैक्सिमम लोग फोटो क्लिकिंग प्रेफर करते हैं, ना कि उनको श्रद्धांजलि देना या उनके आगे हाथ जोड़ना। तो ये जब हम देखते हैं तो बड़ा दुख लगता है कि यार, गाइड होना चाहिए।
मेरा ਐਸੇ ਹੈ, ਕਿੱਥੇ ਨੇ ਗਾਈਡ ਸਾਡੇ? ਖੜੇ ਤੇ ਆ।
ਗਾਈਡ ਕਿੰਨੇ ਹੈਗੇ ਇੱਥੇ?
ਇਸ ਤਰ੍ਹਾਂ ਹੈ ਕਿ ਇੱਕ ਤੇ ਅਸੀਂ ਇੱਥੇ ਗਾਈਡਸ ਰੱਖੇ ਨੇ, ਇਹ ਗਾਈਡ ਨੇ, ਔਰ ਇਹ ਮੈਂ ਨਿਰਦੇਸ਼ ਦਿੱਤੇ ਨੇ ਆਪਣਾ ਜਿਹੜੇ ਇੱਥੋਂ ਦੇ ਸਾਰਾ ਕੰਮ ਦੇਖਦੇ ਨੇ, ਮੁਖਰਜੀ ਸਾਹਿਬ ਸਾਡੇ ਨਾਲ ਬੈਠੇ ਨੇ, ਇਹਨਾਂ ਨੇ ਸਾਰੀ ਉਮਰ ਸਮਰਪਿਤ ਕੀਤੀ ਹੈ ਮੁਖਰਜੀ ਸਾਹਿਬ ਨੇ ਇਸ ਸਮਾਰਕ ਦੀ ਦੇਖ ਰੇਖ ਲਈ। ਔਰ ਮੇਰੀ ਇਹਨਾਂ ਨਾਲ ਚਰਚਾ ਹੋ ਰਹੀ ਸੀ ਕਿ ਗਾਈਡਸ ਵਧਾਏ ਜਾਣ। Already we discussed about this.
ਕਿੰਨੇ ਗਾਈਡ ਹੈ?
ਗਾਈਡਸ?
ਫਿਲਹਾਲ ਇੱਕ ਹੀ ਹੈ ਜੀ।
I have already discussed, ਨਹੀਂ, ਆਹੂਜਾ ਸਾਹਿਬ, ਨਹੀਂ, ਨਹੀਂ, you are right. I have already discussed with him that we should increase the number of guides here so that they should just convey the people regarding the massacre which happened 100 plus years before.
And sir, don't you think that a rule should make that photo clicking should not be there in front of that Shaheedi Smarak?
ਨਹੀਂ, ਨਹੀਂ, no, no, no. We are not to restrict anybody, but ਮੈਂ ਜੋ ਦੇਖਿਆ ਕਿ ਉੱਥੇ ਹੱਥ ਸਭ ਜੋੜਦੇ ਨੇ, ਮੈਂ ਵੀ ਜੋੜਨਾ, ਮੈਂ ਵੀ ਰੀਤ ਦੇਣਾ। ਜਿਹੜੇ ਨਹੀਂ ਜੋੜਦੇ ਉਹਨਾਂ ਨੂੰ ਥੋੜ੍ਹਾ ਜਿਹਾ ਅਸੀਂ ਪ੍ਰੇਰਿਤ ਕਰਾਂਗੇ। ਆਓ ਤੁਹਾਨੂੰ ਮੈਂ